ਅੱਜ ਦਾ ਦਿਨ ਪੰਥ ਦੇ ਲਈ ਕਾਫੀ ਅਹਿਮ ਰਿਹਾ। ਅੱਜ ਤਰੀਕ ਸੀ 11 ਅਗਸਤ 2025 ਤੇ ਇਸ ਤੋਂ ਪਹਿਲਾਂ ਵੀ 11 ਅਗਸਤ 1740 ਦੇ ਵਿੱਚ ਵੀ ਪੰਥ ਦੇ ਲਈ ਇਹ ਦਿਨ ਬਹੁਤ ਅਹਿਮ ਸੀ। ਮੱਸਾ ਰੰਗੜ ਦਾ ਸਿਰ ਕਲਮ ਉਸ ਦਿਨ ਕੀਤਾ ਗਿਆ ਸੀ ਪੰਥ ਨੂੰ ਬਚਾਉਣ ਦੇ ਲਈ, ਪੰਥ ਦੀ ਭਲਾਈ ਦੇ ਲਈ। ਤੇ ਅੱਜ ਵੀ ਪੰਥਕ ਸਿਆਸਤ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲੀ। ਕੀ ਕੁਝ ਹੋਇਆ ਅੱਜ ਦੇ ਦਿਨ ਦੇ ਵਿੱਚ ਤੇ ਅਕਾਲੀ ਦਲ ਦਾ ਆਉਂਦੇ ਦਿਨਾਂ ਨੂੰ ਕੀ ਭਵਿੱਖ ਹੋ ਸਕਦਾ ਹੈ, ਇਸ ਦੇ ਉੱਤੇ ਹੀ ਅੱਜ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one India Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਹੁਤ ਦਿਨਾਂ ਦੀਆਂ ਭੱਟੀ ਸਾਹਿਬ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਸਨ 11 ਤਰੀਕ ਦੇ ਉੱਤੇ ਕਿ ਇਜਲਾਸ ਹੋਣਾ ਹੈ। ਪਹਿਲਾਂ ਸੀ ਸਵਾਲ ਕਿ ਕੀ ਤੇਜਾ ਸਿੰਘ ਸਮੁੰਦਰੀ ਹੋਲ ਮਿਲਣਾ, ਫਿਰ ਜਦੋਂ ਉਹ ਕਲੀਅਰ ਹੋ ਗਿਆ ਤੇ ਫਿਰ ਇਹ ਸਵਾਲ ਚਰਚਾ ਦੇ ਵਿੱਚ ਰਿਹਾ ਕਿ ਪ੍ਰਧਾਨ ਕੌਣ ਬਣੇਗਾ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਸਭ ਤੋਂ ਅੱਗੇ ਦੌੜਿਆ ਜਾ ਰਿਹਾ ਸੀ ਕਿ ਇਹਨਾਂ ਨੇ ਹੀ ਪ੍ਰਧਾਨ ਬਣਨਾ ਹੈ, ਪਰ ਵਿੱਚ ਹੀ ਕਿਹਾ ਜਾ ਰਿਹਾ ਸੀ ਕਿ ਨਹੀਂ, ਕਿਉਂਕਿ ਉਹਨਾਂ ਦੇ ਪੋਸਟ ਆਈ ਸੀ ਕਿ ਮੈਂ ਪ੍ਰਧਾਨ ਬਣਨ ਦੀ ਇੱਛਾ ਨਹੀਂ ਰੱਖਦਾ, ਬੀਬੀ ਸਤਵੰਤ ਕੌਰ ਨੂੰ ਬਣਾ ਦਿਓ। ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਡੈਲੀਗੇਟਾਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣ ਲਿਆ, ਉਹ ਪ੍ਰਧਾਨ ਬਣ ਗਏ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਭਾਸ਼ਣ ਦਿੱਤਾ ਤੇ ਕਾਫੀ ਸਰਗਰਮ ਨਜ਼ਰ ਆਏ, ਗੁੱਸੇ 'ਚ ਨਜ਼ਰ ਆਏ। ਇਹ ਗੁੱਸਾ ਇੰਨਾ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਕਿਉਂ ਦੇਖਣ ਨੂੰ ਮਿਲਿਆ?
ਪਹਿਲੀ ਗੱਲ ਤੇ ਇਹ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਵੀ ਮੈਂ ਪ੍ਰਧਾਨ ਨਹੀਂ ਬਣਨਾ, ਲੇਕਿਨ ਬੀਬੀ ਸਤਵੰਤ ਕੌਰ ਨੇ ਵੀ ਨਾ ਕਰ ਦਿੱਤੀ। ਅੱਜ ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣ ਲਿਆ ਗਿਆ।
ਜੀ।
ਇਹ ਉਹ ਗਰੁੱਪ ਕਹਿੰਦਾ ਜਿਹੜੀ ਭਰਤੀ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਬਣਾਈ ਗਈ 7 ਮੈਂਬਰੀ ਕਮੇਟੀ ਚੋਂ 5 ਮੈਂਬਰ ਰਹਿ ਗਏ ਸੀ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਕਹਿਣ ਦੇ ਉੱਤੇ ਉਹਨਾਂ ਭਰਤੀ ਕੀਤੀ ਸੀ। ਉਹਦੇ ਬਾਰੇ ਟਿੱਪਣੀ ਜਿਹੜੀ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਨੇ, ਬੜੀ ਤਰੀਕੇ ਤੇ ਸਲੀਕੇ ਦੀ ਟਿੱਪਣੀ ਕੀਤੀ ਹੈ ਤੇ ਬਾਦਲ ਦਲ ਨੂੰ ਉਹਨੂੰ ਭਗੌੜਾ ਦਲ ਕਿਹਾ।
ਜੀ।
ਕਹਿੰਦੇ 2 ਦਸੰਬਰ 2024 ਨੂੰ ਅਕਾਲ ਤਖਤ ਦੇ ਉੱਤੋਂ ਇੱਕ ਹੁਕਮ ਹੋਇਆ ਸੀ ਵੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਪੰਥਕ ਏਕਤਾ ਦੀ ਗੱਲ ਕੀਤੀ ਸੀ, ਇੱਕ ਮੰਚ ਤੇ ਇਕੱਠੇ ਹੋ ਜਾਓ। ਤੇ ਜਿਹੜੇ ਇਹ ਸੁਧਾਰਵਾਦੀ ਸੀਗੇ ਕਿ ਉਹ ਬਾਗੀ ਤੇ ਦਾਗੀ, ਸ਼ੁਰੂ ਸ਼ੁਰੂ ਚ ਬਾਗੀ ਤੇ ਦਾਗੀ ਇਹ ਦੋ ਲਕਬ ਮਿਲੇ ਸੀ ਇਹਨਾਂ ਨੂੰ। ਬਾਗੀ ਉਹ ਸੀ ਜਿਹੜੇ ਅਕਾਲ ਤਖਤ ਤੇ ਕਬੂਲਨਾਮਾ ਲੈ ਕੇ ਗਏ ਸੀ ਵੀ ਪਿੱਛੇ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਦੇ ਸ਼ਾਮਲ ਅਸੀਂ ਵੀ ਹਾਂ, ਸਾਡੇ ਖਿਲਾਫ ਕਾਰਵਾਈ ਅਕਾਲ ਤਖਤ ਤੋਂ ਕੀਤੀ ਜਾਵੇ। ਤੇ ਦਾਗੀ ਉਹ ਸੀ ਜਿਨ੍ਹਾਂ ਤੇ ਦੋਸ਼ ਲਾਏ ਸੀ ਸੰਗੀਨ ਵੀ ਇਹਨਾਂ ਪੰਜਾਬ ਨੂੰ ਲੁੱਟਿਆ ਵੀ ਤੇ ਪੁੱਟਿਆ ਵੀ ਤੇ ਬਕਾਇਦਾ ਤੌਰ ਤੇ ਇਹਨਾਂ ਨੇ ਬੇਅਦਬੀਆਂ ਵੀ ਕਰਾਈਆਂ ਤੇ ਉਹਨਾਂ ਅਫਸਰਾਂ ਨੂੰ ਆਪਣੀ ਸਰਕਾਰ ਦੇ ਟਾਈਮ ਤੇ ਉੱਚ ਅਹੁਦਿਆਂ ਤੇ ਲਾਇਆ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਖੂਨ ਨਾਲ ਹੋਲੀ ਖੇਡੀ ਸੀ।
ਜੀ।
ਉਹਨਾਂ ਅਫਸਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਵੀ ਦਿੱਤੀਆਂ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਮੰਤਰੀ ਬਣਾਇਆ, ਜਿਨ੍ਹਾਂ ਨੇ ਕਾਲੀਆਂ ਬਿੱਲੀਆਂ ਬਣਾ ਕੇ ਆਪਣੀਆਂ ਪੁਲਿਸ ਦੀਆਂ ਤੇ ਨੌਜਵਾਨਾਂ ਨੂੰ ਘਰੋਂ ਚੁੱਕ ਲਿਆ ਲਿਆ ਕੇ ਤੇ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ। ਉਹਨਾਂ ਨੇ ਆਪਣੇ ਜੁਰਮ ਕਬੂਲੇ, ਲਿਖਤੀ ਪੜ੍ਹਤੀ ਕਬੂਲੇ, ਹਾਂ ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਮਾਫੀ ਮੰਗਦੇ ਹਾਂ। ਅਕਾਲ ਤਖਤ ਤੇ ਪੇਸ਼ ਵੀ ਹੋਏ ਤੇ ਪੇਸ਼ ਹੋ ਕੇ ਤਨਖਾਹ ਵੀ ਲਵਾ ਲਈ ਤੇ ਮੁੜ ਕੇ ਫਿਰ ਮੁੱਕਰ ਗਏ, ਅਸੀਂ ਤੇ ਗਲਤੀ ਕੀਤੀ ਕੋਈ ਨਹੀਂ। ਉਹ ਕਹਿੰਦੇ ਜਦੋਂ ਉੱਥੋਂ ਅਕਾਲ ਤਖਤ ਤੋਂ ਹੁਕਮ ਹੋ ਗਿਆ ਵੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਤੁਸੀਂ ਇੱਕ ਮੰਚ ਤੇ ਇਕੱਠੇ ਹੋ, ਤੇ ਜਿਹੜੇ ਸੁਧਾਰਵਾਦੀ ਸੀ, ਜਿਨ੍ਹਾਂ ਸੁਧਾਰ ਲਹਿਰ ਬਣਾਈ ਸੀਗੀ, ਜਿਨ੍ਹਾਂ ਨੂੰ ਅਸੀਂ ਬਾਗੀ ਕਹਿੰਦੇ ਹਾਂ, ਉਹਨਾਂ ਨੇ ਆਪਣੇ ਚੁੱਲ੍ਹੇ ਸਮੇਟ ਕੇ ਸ਼ਾਮਾਂ ਨੂੰ ਲਿਖਤੀ ਤੌਰ ਤੇ ਅਕਾਲ ਤਖਤ ਦੇ ਦਿੱਤਾ ਜੀ ਅਸੀਂ ਆਪਣੇ ਚੁੱਲ੍ਹੇ ਸਮੇਟ ਆਏ ਹਾਂ, ਸਾਨੂੰ ਦੱਸੋ ਹੁਣ।
ਜੀ।
ਤੇ ਜਿਹੜੇ ਭਗੌੜੇ ਦਲ ਵਾਲੇ ਸੀ ਕਹਿੰਦੇ ਉਹਨਾਂ ਨੂੰ ਇਸ ਗੱਲ ਦਾ ਖਤਰਾ ਪੈਦਾ ਹੋ ਗਿਆ ਵੀ ਹੁਣ ਸਾਡੇ 'ਚ ਘੁਸਪੈਠ ਕਰਨਗੇ ਤੇ ਸਾਡੇ ਤੇ ਕਬਜ਼ਾ ਕਰਨਗੇ।
ਬਿਲਕੁਲ।
ਤੇ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਸਿਪਾਹ ਸਲਾਰ ਜਿਹੜੇ ਸੀਗੇ, ਉਹਨਾਂ ਚੁੱਲ੍ਹਾ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਰੱਖਿਆ ਤੇ ਭਗੌੜੇ ਹੋ ਗਏ, ਭੱਜ ਗਏ ਉੱਥੋਂ। ਜਾ ਕੇ ਇੱਕ ਕਮਰੇ 'ਚ ਬੂਹਾ ਬੰਦ ਕਰ ਲਿਆ ਅੰਦਰੋਂ, ਤੇ ਜਦੋਂ ਜਾ ਕੇ ਮੈਂ ਬੂਹਾ ਖੜਕਾਇਆ, ਅੰਦਰੋਂ ਬੂਹਾ ਹੀ ਨਹੀਂ ਖੁੱਲਿਆ ਤੇ ਬਾਕੀ ਕੀ ਗੱਲ ਹੋਣੀ ਸੀ। ਇਸ ਕਰਕੇ ਉਹਨਾਂ ਨੇ ਕਿਹਾ ਵੀ ਅੱਜ ਲੜਾਈ ਭਗੌੜਿਆਂ ਦੇ ਖਿਲਾਫ ਆ, ਦਾਗੀਆਂ ਤੇ ਬਾਗੀਆਂ ਦੀ ਲੜਾਈ ਨਹੀਂ। ਅੱਜ ਭਗੌੜੇ ਨੇ ਇੱਕ ਪਾਸੇ ਅਕਾਲ ਤਖਤ ਨੂੰ ਸਮਰਪਿਤ ਨੇ, ਗੁਰੂ ਨੂੰ ਸਮਰਪਿਤ ਨੇ, ਪੰਥ ਨੂੰ ਸਮਰਪਿਤ ਨੇ, ਦੂਜੇ ਪਾਸੇ ਭਗੌੜੇ। ਉਹਨਾਂ ਕਿਹਾ ਜੀ ਮੈਂ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਧੰਨਵਾਦ ਕਿਉਂ ਕਰਦਾ ਵੀ ਜੇ ਕਿਤੇ ਮੈਨੂੰ ਤਖਤ ਦੇ ਜਥੇਦਾਰੀ ਤੋਂ ਉਹ ਲਾਂਭੇ ਨਾ ਕਰਦੇ ਤੇ ਸ਼ਾਇਦ ਮੈਂ ਅੱਜ ਪ੍ਰਧਾਨ ਨਾ ਬਣਦਾ, ਕਿਉਂਕਿ ਮੈਂ ਤਖਤ ਦੀ ਸੇਵਾ ਕਰਨ ਨੂੰ ਪਹਿਲ ਦੇਣੀ ਸੀਗੀ, ਨਾ ਕਿ ਸ਼ੁਰੂ ਤੇ ਪ੍ਰਧਾਨ ਬਣਨ।
ਜੀ।
ਹੁਣ ਵੀ ਕਹਿੰਦਾ ਜੀ ਮੈਨੂੰ ਪੰਜਾਂ ਦਾ ਹੁਕਮ ਹੋਇਆ, ਮੈਂ ਉਹਨਾਂ ਦੇ ਹੁਕਮ ਦੀ ਤਮੀਲ ਕੀਤੀ ਆ, ਮੈਂ ਇੰਟਰਸਟ ਨਹੀਂ ਸੀ। ਮੈਨੂੰ ਉਹਨਾਂ ਕਿਹਾ ਜੀ ਤੁਹਾਨੂੰ ਇਹ ਬਣਨਾ ਪਊ, ਪੰਜਾਂ ਦਾ ਹੁਕਮ ਤੇ ਪੰਜਾਂ ਤੇ ਪਰਮੇਸ਼ਰ ਹੁੰਦਾ ਸੀ, ਮੰਨਣੇ ਪੈਣਾ ਸਾਨੂੰ। ਤੇ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ, 2 ਤਰੀਕ ਦਾ ਡਰਾਮਾ ਇਹਨੇ ਰਚਿਆ ਤੇ ਇਹ ਹੁਣ ਅਕਾਲੀ ਦਲ ਦਾ ਪ੍ਰਧਾਨ ਬਣ ਗਿਆ। ਉਹਨਾਂ ਕਾ ਤੇਜਾ ਸਿੰਘ ਅਕਰਪੁਰੀ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ।
ਜੀ।
ਜਥੇਦਾਰ ਅਛਰ ਸਿੰਘ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਤੇ ਬਾਅਦ ਚ ਪ੍ਰਧਾਨ ਵੀ ਬਣੇ। ਮੋਹਨ ਸਿੰਘ ਤੁੜ ਇਹ ਵੀ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਰਹੇ ਤੇ ਬਾਅਦ ਚ ਪ੍ਰਧਾਨ ਵੀ ਰਹੇ ਨੇ ਅਕਾਲੀ ਦਲ ਦੇ। ਉਹਨਾਂ ਕਿਹਾ ਸਾਡੀ ਪੀਰੀ ਤੇ ਮੀਰੀ ਇਕੱਠੇ ਨੇ। ਜਦੋਂ ਪੀਰੀ ਤੇ ਮੀਰੀ ਇਕੱਠੇ ਤੇ ਫਿਰ ਕਿਸੇ ਨੂੰ ਇਤਰਾਜ਼ ਕਿਉਂ ਹੋਵੇ?
ਜੀ।
ਐਜੇ ਜਥੇਦਾਰ ਕੋਈ ਨਾਲ ਪ੍ਰਧਾਨਗੀ ਨਹੀਂ ਕਿਸੇ ਕੀਤੀ, ਬਾਅਦ ਚ ਕੀਤੀ ਜਾਂ ਪਹਿਲਾਂ ਕੀਤੀ। ਗਿਆਨੀ ਭੁਪਿੰਦਰ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਰਹੇ ਨੇ, ਉਹ ਰਾਜ ਸਭਾ ਦੇ ਮੈਂਬਰ ਵੀ ਰਹੇ ਨੇ।
ਇਸ ਕਰਕੇ ਇਹ ਜਿਹੜੀ ਗੱਲ ਕੀਤੀ ਇਹਨਾਂ ਨੇ, ਇਹਦਾ ਕੋਈ ਤੁਕ ਨਹੀਂ ਬਣਦੀ ਕਿ ਜੇ ਪਿਛੋਕੜ 'ਚ ਆਪਣੇ ਨਾ ਹੋਵੇ ਤੇ ਫਿਰ ਆਪਾਂ ਗੱਲ ਕਰ ਲਈਏ।
ਜੀ ਬਿਲਕੁਲ।
ਸੰਤ ਧਿਆਨ ਸਿੰਘ ਲੌਂਗੋਵਾਲ ਬਕਾਇਦਾ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਤੇ ਬਾਅਦ ਦੇ ਵਿੱਚ ਉਹ ਬਕਾਇਦਾ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ। ਕਿਹਾ ਜੀ ਅੱਜ ਮੈਨੂੰ ਤੁਸੀਂ ਜਿਹੜੀ ਸੇਵਾ ਲਾਈ ਆ ਤੇ ਮੈਂ ਇਹ ਦੱਸ ਦਿਆਂ ਵੀ ਮੈਂ ਕਿਸੇ ਪ੍ਰਕਾਰ ਦੀ ਕੋਈ ਸਿਆਸੀ ਚੋਣ ਨਹੀਂ ਲੜਨੀ, ਨਾ ਸਰਪੰਚੀ ਦੀ ਲੜਨੀ ਹੈ, ਨਾ ਚੇਅਰਮੈਨ ਦੀ ਲੜਨੀ ਹੈ, ਨਾ ਐਮਐਲਏ ਦੀ ਲੜਨੀ ਹੈ, ਨਾ ਬਕਾਇਦਾ ਤੌਰ ਤੇ ਐਮਪੀ ਦੀ ਲੜਨੀ। ਮੈਂ ਕੋਈ ਤੁਸੀਂ ਮੈਨੂੰ ਸੇਵਾ ਬਖਸ਼ੀ ਆ ਤੇ ਮੈਂ ਆਪਣੀ ਸਮਰੱਥਾ ਦੇ ਮੁਤਾਬਕ ਇਹ ਘਰ ਘਰ ਜਾ ਕੇ ਸੇਵਾ ਕਰੂੰਗਾ, ਲੋਕਾਂ 'ਚ ਸੱਥਾਂ ਜਾ ਕੇ ਕਰੂੰਗਾ, ਸਿੱਖ ਧਰਮ ਦਾ ਪ੍ਰਚਾਰ ਕਰੂੰਗਾ, ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਹੋ ਕੇ ਕਰੂੰਗਾ, ਤੇ ਮੀਰੀ ਦੀ ਗੱਲ ਕਰੂੰਗਾ। ਉਹਨਾਂ ਆਪਣਾ ਏਜੰਡਾ ਕਲੀਅਰ ਕਰਤਾ ਵੀ ਮੈਂ ਬਿਲਕੁਲ ਕੋਈ ਸਿਆਸੀ ਚੋਣ ਨਹੀਂ ਲੜਨੀ, ਜਿਸ ਤਰ੍ਹਾਂ ਸਾਡੇ ਪਹਿਲਾਂ ਇੱਥੇ ਹੁੰਦਾ ਰਿਹਾ। ਉਹ ਕਹਿੰਦੇ ਆ ਵੀ ਚਲੋ ਇਹਨਾਂ ਨੇ ਜੋ ਦੋਸ਼ ਲਾਉਣੇ ਜੀ ਸਦਕੇ ਲਾਈ ਜਾਣ
ਜੀ,
ਲੇਕਿਨ ਉਹ ਕਹਿੰਦੇ ਵੀ ਇਹਨਾਂ ਦੇ ਕੋਲੇ ਤਿੰਨ ਪਿੱਲਰ ਨੇ। ਤਿੰਨ ਪਿੱਲਰ ਕਿਹੜੇ ਕਿਹੜੇ ਨੇ? ਇੱਕ ਇਹਨਾਂ ਕੋਲ ਸ਼੍ਰੋਮਣੀ ਕਮੇਟੀ ਹੈ
ਜੀ।
ਨੰਬਰ 2 ਇਹਨਾਂ ਦੇ ਕੋਲੇ ਬਕਾਇਦਾ ਤੌਰ ਤੇ ਦਫ਼ਤਰ ਹੈ ਚੰਡੀਗੜ੍ਹ ਦੇ ਵਿੱਚ, ਤੇ ਨੰਬਰ 3 ਤੇ ਇਹਨਾਂ ਕੋਲ ਚੋਣ ਨਿਸ਼ਾਨ ਆ।
ਜੀ। ਮੈਂ ਇਹਨਾਂ ਕੋਲ ਚੋਣ ਨਿਸ਼ਾਨ ਤੇ ਹੈ ਨਹੀਂ ਤੇ ਪਾਰਟੀ ਕਾਮਯਾਬ ਕਿਵੇਂ ਹੋ ਗਈ?
ਅਸੀਂ ਤਿੰਨੇ
ਕਿ ਉਹ ਕਹਿੰਦੇ ਕਿ ਤੱਕੜੀ ਅਸੀਂ ਲੈਣੀ ਹੈ, ਤੇ ਕੀ ਤੱਕੜੀ ਹੁਣ ਇਹਨਾਂ ਨੂੰ ਮਿਲ ਜੇਗੀ?
ਬਸ ਤਕੜੀ ਮਿਲੇਗੀ। ਜੋ ਹਾਲਾਤ ਮਹਾਰਾਸ਼ਟਰ ਚ ਹੋਏ ਸੀ, ਕੇਂਦਰ ਸਰਕਾਰ ਇਹੋ ਜਿਹੇ ਹਾਲਾਤ ਪੈਦਾ ਕਰੇਗੀ। ਕੇਂਦਰ ਸਰਕਾਰ ਉਹੋ ਜਿਹੇ ਹਾਲਾਤ ਪੈਦਾ ਕਰੇਗੀ, 70,000 ਕਰੋੜ ਦੇ ਦੋਸ਼ੀ ਨੇ ਡਿਪਟੀ ਮੁੱਖ ਮੰਤਰੀ ਇੱਥੇ ਬਣਾਇਆ ਸਕਦਾ, ਇੱਥੇ ਕਿਉਂ ਨਹੀਂ ਬਣਾਇਆ ਜਾ ਸਕਦਾ?
ਜੀ।
ਇੱਥੇ ਤੇ ਸਾਡੀ ਇੱਕ ਖੁਸ਼ਕਿਸਮਤੀ ਸੀਗੀ, ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਤੋਂ ਬਣਾਈ ਗਈ ਸੀ, ਉਹ ਪੰਜੇ ਬੰਦੇ ਸਾਫ ਸੁਥਰੇ ਸੀਗੇ
ਜੀ,
ਤੇ ਕੋਈ ਇਲਜ਼ਾਮ ਨਹੀਂ ਸੀ ਹੈਗਾ, ਜਿਹਦੇ ਕਰਕੇ ਉਹ ਕਾਮਯਾਬ ਰਹੇ। ਜੇ ਕਿਤੇ ਉਹਨਾਂ ਤੇ ਕੋਈ ਇਲਜ਼ਾਮ ਹੁੰਦਾ ਤੇ ਸ਼ਾਇਦ ਮੇਰਾ ਖਿਆਲ ਵੀ ਕਈ ਪ੍ਰਕਾਰ ਦੀਆਂ ਦੂਸ਼ਣਬਾਜ਼ੀਆਂ ਲੱਗਦੀਆਂ।
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਜੀ ਮੇਰੇ ਤੇ ਦੂਸ਼ਣਬਾਜ਼ੀਆਂ ਲਾਉਣਗੇ, ਮੈਂ ਨਹੀਂ, ਜੋ ਮਰਜ਼ੀ ਕਰਨ ਕੋਈ ਗੱਲ ਨਹੀਂ, ਲੇਕਿਨ ਜੇ ਹੁਣ ਦੂਸ਼ਣਬਾਜ਼ੀ ਕੀਤੀ ਤੇ ਫਿਰ ਅਸੀਂ ਬੁਰੇ ਦੇ ਘਰ ਤੱਕ ਜਾਵਾਂਗੇ। ਜੋ ਕੁਝ ਮੈਨੂੰ ਇਹਨਾਂ ਦੇ ਲੀਡਰ ਦੇ ਕੇ ਗਏ, ਜੋ ਕੁਝ ਮੇਰੇ ਕੋਲ ਪਿਆ ਵਾ, ਜਦੋਂ ਮੈਂ ਉਹ ਇੱਕ ਇੱਕ ਕਰਕੇ ਕੱਢਿਆ ਨਾ ਤੇ ਇਹਨਾਂ ਨੂੰ ਭੱਜਣ ਨੂੰ ਵਾਹ ਨਹੀਂ ਲੱਭਣਾ।
ਹੂੰ।
ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਾਫੀ ਖਫਾ ਸੀਗੇ ਅੱਜ, ਕਾਫੀ ਗੁੱਸੇ ਦੇ ਵਿੱਚ ਸੀਗੇ ਔਰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਹੋਰ ਵੀ ਕੀਤੀਆਂ ਜਿਹੜੀਆਂ ਉਹਨਾਂ ਦੇ ਵਿੱਚ ਹੈਗਾ ਸੀ ਵੀ ਆਹ ਸਾਡੇ ਜਿਹੜੇ ਅਕਾਲ ਤਖਤ ਦੀ ਗੱਲ ਆ, ਸਾਡੀ ਦਿੱਲੀ ਕਮੇਟੀ ਦੀ ਗੱਲ ਆ, ਸਾਡੀ ਪਟਨਾ ਸਾਹਿਬ ਕਮੇਟੀ ਦੀ ਗੱਲ ਆ, ਇਹ ਇਹਨਾਂ ਦੀ ਬਦੌਲਤ ਜਿਹੜੇ ਆ ਉਹ ਦਖਲਅੰਦਾਜ਼ੀ ਹੈ ਸਾਡੀ ਬਾਹਰਲੀ ਤਾਕਤਾਂ ਦੀ।
ਜੀ।
ਪਰ ਮੈਂ ਇਹ ਵੀ ਗੱਲ ਕਹਿ ਦਿਆਂ, ਸਿੱਖ ਜਦੋਂ ਜਦੋਂ ਵੀ ਡੱਡੂਆਂ ਦੀ ਪੰਸੇਰੀ ਵਾਂਗ ਖਿਲਰੇ ਨੇ ਤੇ ਉਦੋਂ ਉਹਨਾਂ ਦੀ ਹਾਰ ਹੋਈ।
ਹੂੰ।
ਜਦੋਂ ਪੰਥਕ ਏਕਤਾ ਹੋਈ ਆ, ਇਹਨਾਂ ਹਮੇਸ਼ਾ ਜਿੱਤ ਪ੍ਰਾਪਤ ਕੀਤੀ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਜਿਹੜੇ ਇਸ ਵੇਲੇ ਬਾਹਰ ਬੈਠੇ ਨੇ ਬਾਦਲ ਦਲ ਦੇ ਵਿੱਚ ਸਿਪਾਹ ਸਲਾਰ, ਅਸੀਂ ਉਹਨਾਂ ਨੂੰ ਬੇਨਤੀ ਕਰਦੇ, ਆਓ ਸਾਡੇ ਨਾਲ ਆਓ ਤੁਸੀਂ।
ਜੀ।
ਮੈਂ ਆਪਣੇ ਵਰਕਰਾਂ ਤੇ ਸਮਰਥਕਾਂ ਨੂੰ ਕਹਿੰਦਾ ਵੀ ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਜੇ ਮੇਰੀ ਲੋੜ ਪਵੇ ਤਾਂ ਮੈਂ ਵੀ ਆ ਜਾਊਂਗਾ।
ਹੂੰ।
ਆਪਾਂ ਉਹਨਾਂ ਨੂੰ ਵਾਪਸ ਲੈ ਕੇ ਆਈਏ ਫਿਰ। ਤੇ ਕਹਿੰਦੇ ਜਦੋਂ ਮੈਨੂੰ ਆ ਕੇ ਮਿਲੇ ਚਾਰ ਪੰਜ ਜਾਣੇ, ਤੇ ਮੈਂ ਉਹਨੂੰ ਕਿਹਾ ਵੀ ਕੀ ਤੁਸੀਂ ਇੱਕ ਨਵੇਂ ਅਕਾਲੀ ਦਲ ਚ ਆ ਸਕਦੇ? ਕਹਿੰਦੇ ਨਹੀਂ ਜੀ, ਸਾਨੂੰ ਉਹਨਾਂ ਟਿਕਟ ਦੇਣ ਦਾ ਵਾਅਦਾ ਕੀਤਾ।
ਦਾ ਵਾਅਦਾ ਕੀਤਾ ਜੀ, ਬਿਲਕੁਲ।
ਉਹ ਕਹਿੰਦੇ ਜਿਹੜੀ ਟਿਕਟ ਤੁਹਾਨੂੰ ਵਿਧਾਨ ਸਭਾ ਦੀ ਜਾਂ ਲੋਕ ਸਭਾ ਦੇਣ ਦੀ ਵਾਅਦਾ ਕੀਤਾ, ਤੁਹਾਡਾ ਕੱਖ ਨਹੀਂ ਬਣਨਾ ਉੱਥੇ।
ਹੂੰ।
ਨਾ ਤੁਸੀਂ ਗਾਂਹ ਜੋਗੇ ਹੋਣਾ, ਨਾ ਪਛਾਂ ਜੋਗੇ ਹੋਣਾ, ਤੇ ਘੱਟੋ ਘੱਟ ਜੇ ਟਿਕਟ ਲੈਣੀ ਤਾਂ ਕੋਈ ਟ੍ਰੇਨ ਦੀ ਟਿਕਟ ਲੈ ਲਿਓ, ਉਹਦੇ ਕੋਲ ਜਹਾਜ਼ ਦੀ ਟਿਕਟ ਲੈ ਲਿਓ, ਕੋਈ ਉਹਦੇ ਕੋਲੋਂ ਬੱਸ ਦੀ ਟਿਕਟ ਲੈ ਲਿਓ, ਤਾਂ ਕਿ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਸਕੋ।
ਜੀ।
ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਗੁੱਸਾ ਵੀ ਕਾਫੀ ਕੱਢਿਆ ਵਾ ਤੇ ਕਾਫੀ ਹੱਦ ਤੱਕ ਇਹਨਾਂ ਤੇ ਹਮਲੇ ਵੀ ਕੀਤੇ ਨੇ। ਤੇ ਇਹਨਾਂ ਨੇ ਆਪਣੇ ਦੱਸਿਆ ਵੀ ਮੈਂ ਜਥੇਦਾਰ ਆ ਤੇ ਮੇਰੇ ਤੋਂ ਪਹਿਲਾਂ ਜਥੇਦਾਰ ਇੱਥੇ ਕਿੰਨੇ ਰਹੇ ਤੇ ਇਹਨਾਂ ਕੀ ਕੁਛ ਕੀਤਾ ਜੀ।
ਹੂੰ।
ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਪਹਿਲਾਂ ਹੁੰਦਾ ਸੀਗਾ land mafia, sand mafia, cable mafia, transport mafia, ਹੁਣ ਸਰਕਾਰੀ ਮਾਫੀਆ ਆ ਗਿਆ। ਆ ਜਿਹੜੀ ਸਰਕਾਰ ਆ, ਇਹ ਬਕਾਇਦਾ ਤੌਰ ਤੇ ਕੇਂਦਰ ਨਾਲ ਰਲੀ ਹੋਈ ਆ ਤੇ ਇਹ ਕਿਸਾਨਾਂ ਕੋਲ ਜ਼ਮੀਨਾਂ ਖੋਹਣ ਦੀ ਗੱਲ ਕਰਦੀ, ਪਰ ਅਸੀਂ ਕਿਸੇ ਵੀ ਕੀਮਤ ਤੇ ਇਹਨਾਂ ਨੂੰ ਕਿਸਾਨਾਂ ਦੀ ਜ਼ਮੀਨਾਂ ਨਹੀਂ ਖੋਹਣ ਦਿਆਂਗੇ।
ਜੀ।
ਬੇਸ਼ੱਕ ਸਾਨੂੰ ਜਿਹੜਾ ਮਰਜ਼ੀ ਤਰੀਕਾ ਅਪਣਾਉਣਾ ਪਵੇ। ਕਿਉਂ? ਇਹ ਹੁਣ ਭੂ ਮਾਫੀਆ, ਸਰਕਾਰੀ ਭੂ ਮਾਫੀਆ ਵਾ ਵੀ ਕਿਸੇ ਤਰੀਕੇ ਨਾਲ ਇਹਨਾਂ ਤੇ ਕਬਜ਼ਾ ਕਰ ਲਈਏ, ਲੇਕਿਨ ਅਸੀਂ ਕਬਜ਼ਾ ਨਹੀਂ ਹੋਣਗੇ, ਜ਼ਮੀਨ ਸਾਡੀ ਮਾਂ ਵਾ। ਉਹਨਾਂ ਇਹ ਵੀ ਗੱਲ ਕਹੀ ਵੀ ਪੰਜਾਬ ਦੇ ਵਿੱਚ ਸਾਡੀ ਇੱਕ ਬੱਚਾ ਪੈਦਾ ਕਰਨ ਦੀ ਪ੍ਰਵਿਰਤੀ ਵਧੀ ਹੈ।
ਹੂੰ।
ਜਦੋਂ ਸਿੱਖਾਂ ਦਾ ਬੱਚਾ ਇੱਕ ਪੈਦਾ ਹੋਇਆ, ਪਾਪੂਲੇਸ਼ਨ ਘਟ ਗਈ, ਤੇ ਜਿਹੜੇ ਜਗ੍ਹਾ ਇੱਕ ਪਲਾਟ ਬਣਾਉਣ ਦੀ ਗੱਲ ਕਰਦੇ ਆ, ਮਲਟੀਪਲ ਸਟੋਰੀ ਬਿਲਡਿੰਗ ਬਣਾਉਣ ਦੀ ਗੱਲ ਕਰਦੇ ਨੇ, ਉੱਥੇ ਵਸਾਉਣਾ ਕਿਹਨੂੰ ਲਿਆ ਕੇ?
ਬਿਲਕੁਲ।
ਪਰਿਵਾਰ ਵੱਖਰੇ ਨੇ ਵਸਣਾ ਨਾ ਇੱਥੇ।
ਹੂੰ।
ਉਹ ਸਭ ਮਨਜ਼ੂਰ ਨਹੀਂ ਹੈਗਾ।
ਜੀ।
ਅਗਲੀ ਗੱਲ ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਹੈਗੀ ਸੀ ਅੰਮ੍ਰਿਤਸਰ, ਇਹ ਸਿੱਖਾਂ ਦੀ ਰਾਜਧਾਨੀ ਸੀ, ਸਿਆਸੀ ਰਾਜਧਾਨੀ ਸੀ, 47 ਤੋਂ ਪਹਿਲਾਂ ਵੀ ਸੀਗੀ, ਅੱਜ ਵੀ ਹੈ, ਲੇਕਿਨ ਇੱਥੋਂ ਦਫ਼ਤਰ ਸ਼ਿਫਟ ਕਰਕੇ ਚੰਡੀਗੜ੍ਹ ਕਰ ਲਿਆ ਗਿਆ।
ਜੀ।
ਲੇਕਿਨ ਸਾਡੇ ਅਕਾਲੀ ਦਲ ਦਾ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਹੋਵੇਗਾ।
ਤੇ ਅੰਮ੍ਰਿਤਸਰ ਤੋਂ ਅਸੀਂ ਆਪਣਾ ਆਪਰੇਟ ਕਰਾਂਗੇ, ਲੇਕਿਨ ਸਾਡੀ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਉਹ ਚੰਡੀਗੜ੍ਹ ਤੇ ਸਾਡਾ ਹੱਕ ਜਿਹੜਾ ਉਹ ਬਰਕਰਾਰ ਰਹੇਗਾ। ਉਹਦੀ ਲੜਾਈ ਸਾਡੀ ਜਾਰੀ ਰਹੇਗੀ। ਇਸ ਕਰਕੇ ਉਹਨਾਂ ਇਹ ਵੀ ਗੱਲ ਕਹੀ ਵੀ ਆਹ ਜਿਹੜੇ ਹਾਕਮ ਧਿਰ ਨੇ, ਬਾਦਲ ਕੇ ਨੇ, ਇਹ ਕੇਂਦਰ ਦੀ ਭਾਜਪਾ ਸਰਕਾਰ ਨਾਲ ਰਲੇ ਆ, ਜਿਹੜੀ ਬਕਾਇਦਾ ਤੌਰ ਤੇ SGPC ਚੋਣਾਂ ਨਹੀਂ ਕਰਾ ਰਹੀ। ਇਹ ਰਲੇ ਹੋਏ ਪਏ ਨੇ ਤੇ ਰਲੇ ਸਾਨੂੰ ਦੱਸਦੇ ਨੇ। ਅਸੀਂ ਚੋਣਾਂ ਲਈ ਪੂਰੇ ਯਤਨਸ਼ੀਲ ਹੋਵਾਂਗੇ ਤੇ ਜਲਦੀ ਤੋਂ ਜਲਦੀ ਚੋਣਾਂ ਕਰਾਉਣ ਲਈ ਅਸੀਂ ਰਾਸ਼ਟਰਪਤੀ ਨੂੰ ਮਿਲਾਂਗੇ ਤੇ ਅਸੀਂ ਰਾਜਪਾਲ ਨੂੰ ਮਿਲਾਂਗੇ ਜੀ।
ਭੱਟੀ ਸਾਹਿਬ, ਸੁਖਬੀਰ ਸਿੰਘ ਬਾਦਲ ਨੇ ਵੀ ਅੱਜ ਪਟਿਆਲੇ ਦੇ ਵਿੱਚ ਵੱਡਾ ਇਕੱਠ ਕੀਤਾ ਸੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਪਰ ਗੱਲਾਂ ਤੇ ਅੱਜ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਜਲਾਸ ਜੋ ਹੋਇਆ ਉਸ ਬਾਰੇ ਕੀਤੀਆਂ ਗਈਆਂ। ਸੁਖਬੀਰ ਸਿੰਘ ਬਾਦਲ ਨੇ ਵੀ ਇਲਜ਼ਾਮ ਲਗਾਇਆ ਗਿਆਨੀ ਹਰਪ੍ਰੀਤ ਸਿੰਘ ਤੇ ਸੁਰਜੀਤ ਸਿੰਘ ਰੱਖੜਾ ਤੇ ਨਾਲ ਹੀ ਪ੍ਰੇਮ ਸਿੰਘ ਚੰਦੂਮਾਜਰੇ ਤੇ ਕਿ ਇਹਨਾਂ ਨੇ BJP ਦੇ ਨਾਲ ਮਿਲ ਕੇ ਸਾਜ਼ਿਸ਼ ਘੜੀ ਹੈ। ਕੀ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਜਾਂ ਫਿਰ ਜੋ ਬਾਕੀ ਵੀ ਮੈਂ ਨਾਮ ਲਏ ਨੇ, ਇਹਨਾਂ ਦਾ BJP ਦੇ ਨਾਲ ਕੋਈ ਸੰਬੰਧ ਹੈ?
2014 ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਅਨੰਦਪੁਰ ਸਾਹਿਬ ਤੋਂ MP ਬਣਦੇ ਨੇ ਤੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੀ ਆ ਉਹ ਬਠਿੰਡੇ ਤੋਂ MP ਬਣਦੀ ਆ। ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਬਣਦੇ। ਨਹੀਂ, ਸੁਖਬੀਰ ਸਿੰਘ ਬਾਦਲ ਪੰਜਾਬ ਸੀ ਉਦੋਂ, ਪੰਜਾਬ ਦੇ ਵਿੱਚ ਸੀ, 19 ਚ ਬਣਦੇ ਫਿਰੋਜ਼ਪੁਰ ਤੋਂ। ਤੇ ਸੁਖਬੀਰ ਸਿੰਘ ਬਾਦਲ ਨਹੀਂ, ਉਦੋਂ ਬੀਬੀ ਹਰਸਿਮਰਤ ਕੌਰ ਨੂੰ ਬਾਦਲ ਸਾਹਿਬ ਹੱਥ ਜੋੜ ਕੇ ਬਕਾਇਦਾ ਤੌਰ ਤੇ ਆਪਣੀ ਨੂੰਹ ਨੂੰ ਮੰਤਰੀ ਬਣਾਉਂਦੇ
ਜੀ।
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਪ੍ਰੇਮ ਸਿੰਘ ਚੰਦੂਮਾਜਰਾ ਦੇ BJP ਨਾਲ ਬੜੇ ਚੰਗੇ ਸੰਬੰਧ ਸੀਗੇ। ਤਾਂ ਉਹਨਾਂ BJP ਨਾਲ ਗੱਲ ਕੀਤੀ, ਜੀ ਮੈਨੂੰ ਵੀ ਕੋਈ ਨਾ ਕੋਈ ਰਾਜ ਮੰਤਰੀ ਦਾ ਕੋਈ ਅਹੁਦਾ ਦੇ ਛੱਡੋਗੇ ਨਾ? ਤੇ BJP ਦੇ ਆਗੂਆਂ ਨੇ ਇਹ ਗੱਲ ਕਹੀ, ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਵੀ ਚੰਦੂਮਾਜਰਾ ਸਾਹਿਬ, ਜੇ ਤੁਸੀਂ ਵਾਕਈ ਬਣਨਾ ਚਾਹੁੰਦੇ ਹੋ ਨਾ, ਤੇ ਤੁਹਾਨੂੰ ਬਕਾਇਦਾ ਤੌਰ ਤੇ ਫਿਰ ਬਾਦਲ ਸਾਹਿਬ ਕੋਲੋਂ ਜਾਂ ਕੋਈ ਰੁੱਕਾ ਲੈ ਕੇ ਆਉਣਾ ਪਊਗਾ ਤੇ ਜਾਂ ਫੋਨ ਕਰਾਉਣਾ ਪਊਗਾ, ਅਸੀਂ ਬਣਾ ਦਿਆਂਗੇ। ਉਹਨਾਂ ਨੇ ਹਾਮੀ ਭਰ ਦਿੱਤੀ ਤੇ ਚੰਦੂਮਾਜਰਾ ਸਾਹਿਬ ਬਕਾਇਦਾ ਤੌਰ ਤੇ ਜਦੋਂ ਬਾਦਲ ਸਾਹਿਬ ਦੇ ਕੋਲੇ ਗਏ ਤੇ ਬਾਦਲ ਸਾਹਿਬ ਨੇ ਰੁੱਕਾ ਦੇਣ ਤੋਂ ਵੀ ਇਨਕਾਰ ਕਰਤਾ ਤੇ ਟੈਲੀਫੋਨ ਕਰਨ ਤੋਂ ਵੀ ਇਨਕਾਰ ਕਰਤਾ। ਨਹੀਂ ਕਾਕਾ ਜੀ, ਉਹ ਕਰਦੇ ਕੁਰਦੇ ਪੁੱਛਦੇ, ਤੁਹਾਨੂੰ ਐਵੇਂ ਗੁੰਮਰਾਹ ਕਰਦੇ। ਕਹਿੰਦੇ ਤੁਸੀਂ ਕਰਦੇ ਹੋ ਜੀ, ਨਾ ਕਰਨਾ ਸਹੀ। ਪਰ ਬਾਦਲ ਸਾਹਿਬ ਨੂੰ ਪਤਾ ਸੀ ਵੀ ਜੇ ਚੰਦੂਮਾਜਰਾ ਉੱਥੇ ਮੰਤਰੀ ਬਣ ਗਿਆ ਤੇ ਮੇਰੀ ਨੂੰਹ ਦੀ ਵੈਲਿਊ ਘਟ ਜੂਗੀ।
ਜੀ।
ਮੁੜ ਕੇ ਉਹਨਾਂ ਨੇ ਇਹਨੂੰ ਪੁੱਛਣਾ, ਸਾਨੂੰ ਪੁੱਛਣਾ ਨਹੀਂ। ਚੰਦੂਮਾਜਰਾ ਨੂੰ ਰੰਜ ਇਸ ਗੱਲ ਦਾ ਹੈ। ਇਸੇ ਤਰ੍ਹਾਂ ਇਆਲੀ ਨੂੰ 2014 ਦੇ ਵਿੱਚ ਇਹਨਾਂ ਜਿਹੜੀ ਸੀ ਚੋਣ ਲੜਾਈ ਲੁਧਿਆਣਾ ਲੋਕ ਸਭਾ ਦੀ, ਉੱਥੋਂ ਹੀ ਬਾਦਲ ਪਰਿਵਾਰ ਨੇ ਬਕਾਇਦਾ ਤੌਰ ਤੇ ਇੱਕ ਸਮਝੌਤਾ ਕੀਤਾ। ਅਜੀਤ ਇੰਦਰ ਸਿੰਘ ਮੋਫਰ ਜਿਹੜੇ ਕਾਂਗਰਸੀ ਆਗੂ ਸੀਗੇ, ਕੋ ਰਵਨੀਤ ਬਿੱਟੂ ਜਿਹੜੇ ਸੀਗੇ, ਉਹਦੀ ਭੈਣ ਜਿਹੜੀ ਆ ਉਹ ਮੋਫਰ ਵਿਆਹੀ ਹੈ, ਮੋਫਰ ਪਰਿਵਾਰ ਵਿਆਹੀ ਹੈ।
ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਸਾਨੂੰ ਵੋਟਾਂ ਇੱਥੇ ਪਵਾ ਦਿਓ ਤੁਸੀਂ ਕਾਂਗਰਸ ਦੀਆਂ ਬਠਿੰਡੇ ਦੇ ਵਿੱਚ, ਅਸੀਂ ਤੁਹਾਨੂੰ ਲੁਧਿਆਣੇ 'ਚ ਪਵਾ ਦਿਆਂਗੇ ਆਪਣੀਆਂ ਅਕਾਲੀ ਦੇ ਵੋਟਾਂ ਕਾਂਗਰਸ। ਉਦੋਂ ਤੋਂ ਇਆਲੀ ਵੀ ਨਾਰਾਜ਼ ਹੈ ਵੀ ਮੇਰੇ ਨਾਲ ਧੋਖਾ ਕੀਤਾ।
ਜੀ।
ਚੰਦੂ ਮਾਜਰਾ ਵੀ ਨਾਰਾਜ਼ ਹੈ, ਰੱਖੜਾ ਵੀ ਨਾਰਾਜ਼ ਹੈ। ਰੱਖੜਾ ਇਸ ਕਰਕੇ ਨਾਰਾਜ਼ ਆ ਵੀ ਜਦੋਂ ਉਹਦੇ ਭਰਾ ਨੂੰ ਆਪਣੀ ਭਤੀਜੀ ਦੀ ਸ਼ਾਦੀ 'ਚ ਇੱਥੇ ਆਏ ਸੀ ਲੈਣ ਵਾਸਤੇ, ਭਾਗ ਲੈਣ ਵਾਸਤੇ, ਤੇ ਏਅਰਪੋਰਟ ਤੋਂ ਵਾਪਸ ਮੋੜ ਦਿੱਤਾ ਗਿਆ ਸੀ। ਬਾਅਦ 'ਚ ਭਾਵੇਂ ਪ੍ਰਧਾਨ ਮੰਤਰੀ ਨੇ ਮਾਫੀ ਵੀ ਮੰਗੀ ਵੀ ਗਲਤੀ ਹੋ ਗਈ, ਤੁਹਾਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ, ਤੇ ਉਦੋਂ ਤੋਂ ਰੱਖੜਾ ਵੀ ਨਾਰਾਜ਼। ਇਸ ਕਰਕੇ ਰੱਖੜੇ ਦੇ ਉੱਤੇ, ਗਿਆਨੀ ਹਰਪ੍ਰੀਤ ਦੇ ਉੱਤੇ ਤੇ ਚੰਦੂ ਮਾਜਰੇ ਉੱਤੇ ਇਹਨਾਂ ਦੂਸ਼ਣਬਾਜ਼ੀ ਕਰਨੀ ਕਰਨੀ, ਮਨਪ੍ਰੀਤ ਇਆਲੀ ਤੇ ਵੀ ਕਰਨੀ ਕਰਨੀ। ਇਹ ਸਬੂਤ ਨਹੀਂ, ਬਗਲ ਗੱਲ ਸੱਚਾਈ ਕਹਿੰਦੇ ਮੈਂ ਤੁਹਾਨੂੰ।
ਹੂੰ।
ਹੁਣ ਇਹ ਉਹਦੀ ਗੱਲ ਕਹਿੰਦੇ ਵੀ ਇਹ BJP ਨਾਲ ਰਲੇ ਆ, ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਰਲੇ ਤੁਸੀਂ ਕਿ ਅਸੀਂ ਰਲੇ ਆ?
ਜੀ।
ਜੇ ਕਿਤੇ ਬਕਾਇਦਾ ਤੌਰ ਤੇ ਤੁਸੀਂ ਨਾ ਰਲੇ ਹੋ ਤੇ ਸ਼੍ਰੋਮਣੀ ਕਮੇਟੀ ਚੋਣਾਂ ਨਾ ਹੋਣ।
ਹੂੰ।
ਤੁਸੀਂ ਰਲੇ ਹੋ, ਅਸੀਂ ਨਹੀਂ ਰਲੇ ਅਸੀਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਵੀ ਇਹ ਰਲੇ ਨੇ, ਅਸੀਂ ਪਹਿਲਾਂ ਹੀ ਕਹਿੰਦੇ ਸੀ ਇਹੋ ਕੁਝ ਹੀ ਹੋਣਾ, ਤੇ ਕੋਈ ਗੱਲ ਨਹੀਂ, ਸਾਨੂੰ ਪਰਵਾਹ ਨਹੀਂ ਹੈਗੀ, ਅਸੀਂ ਇਹਨਾਂ ਦੇ ਹਰ ਸਵਾਲ ਦਾ ਜਵਾਬ ਦੇਵਾਂਗੇ, ਦਿੰਦੇ ਕਿ ਦਿੰਦੇ ਨਹੀਂ ਪਤਾ। ਲੇਕਿਨ ਮੈਂ ਇਹ ਤੁਹਾਨੂੰ ਦੱਸ ਦਿਆਂ, 2027 ਚ ਇਹਨਾਂ ਦੇ ਕਿਸੇ ਦਾ ਕੱਖ ਨਹੀਂ ਬਣਨਾ। ਕਿਉਂ ਨਹੀਂ ਬਣਨਾ? ਇਹ ਇਕੱਠੇ ਨਹੀਂ। ਹਾਂ, ਇੱਕ ਗੱਲ ਜ਼ਰੂਰ ਹੈਗੀ ਹੈ ਵੀ ਜਿਸ ਤਰ੍ਹਾਂ ਅਕਾਲੀ ਦਲ ਲੌਂਗੋਵਾਲ ਬਣਿਆ ਸੀ ਨਾ, ਇਸੇ ਜਿਸ ਪੈਟਰਨ ਦੇ ਬਣਿਆ, ਤੇ ਲੋਕ ਉਲਟ ਗਏ ਸੀ ਅਕਾਲੀ ਦਲ ਲੌਂਗੋਵਾਲ ਵਾਲੇ ਪਾਸੇ, ਤੇ ਤਲਵੰਡੀ ਤੋਂ ਮੁੜ ਕੇ ਸਮਝੌਤਾ ਕਰਨਾ ਪਿਆ ਸੀ, ਆਪਣਾ ਦਲ ਮਰਜ ਕਰਨਾ ਪਿਆ ਸੀ ਲੌਂਗੋਵਾਲ ਦੇ ਵਿੱਚ।
ਜੀ।
ਇਹ ਹਾਲਾਤ ਜ਼ਰੂਰ ਪੈਦਾ ਹੋ ਸਕਦੇ ਆ ਵੀ ਬਾਦਲ ਦੇ ਸਿਪਾਹ ਸਲਾਰ ਛੱਡ ਕੇ ਸਾਰੇ ਇਸ ਪਾਸੇ ਆ ਜਾਣ ਤੇ ਬਾਦਲ ਦੀ ਮਜਬੂਰੀ ਬਣ ਜੇ ਤੇ ਉਹ ਆਪਣਾ ਅਕਾਲੀ ਦਲ ਵਿੱਚ ਮਰਜ ਕਰ ਦੇਵੇ।
ਹੂੰ।
ਪਰ ਇਹ ਦੂਰ ਦੀ ਕੌਡੀ ਆ, ਨੇੜੇ ਕੁਛ ਨਹੀਂ ਹੈਗਾ, ਇਹ ਦੂਰ ਦੀ ਗੱਲ ਜੀ।
ਤੁਸੀਂ 27 ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਧੜਾ ਹੈ, ਇਹਨਾਂ ਦਾ ਭਾਜਪਾ ਦੇ ਨਾਲ ਗੱਠਜੋੜ ਦੇਖਣ ਨੂੰ ਮਿਲਦਾ ਹੈ, ਤੇ ਹੁਣ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਭਾਈਚਾਰੇ ਦਾ ਇਸ ਵੇਲੇ ਜੋ ਉਹਨਾਂ ਦੀ ਉਮੀਦ ਹੈ ਉਹ ਨਵੇਂ ਅਕਾਲੀ ਦਲ ਦੇ ਨਾਲ ਹੈ। ਕਾਫੀ ਉਹਨਾਂ ਨੂੰ ਹੁੰਗਾਰਾ ਵੀ ਮਿਲਿਆ ਨਵੇਂ ਅਕਾਲੀ ਦਲ ਨੂੰ, ਜਿਸ ਦੇ ਹੁਣ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਨੇ। ਕੀ ਅਸੀਂ ਦੇਖ ਸਕਦੇ ਹਾਂ ਭਵਿੱਖ ਵਿੱਚ ਕਿ ਕਿਤੇ ਭਾਜਪਾ ਦਾ ਇਸ ਅਕਾਲੀ ਦਲ ਦੇ ਨਾਲ ਗੱਠਜੋੜ?
ਬਿਲਕੁਲ ਜੀ, ਨਵੇਂ ਅਕਾਲੀ ਦਲ ਦੇ ਅਸਾਰ ਬਹੁਤ ਜ਼ਿਆਦੇ ਨੇ ਭਾਜਪਾ ਨਾਲ ਗੱਠਜੋੜ ਹੋਣ ਦੇ।
ਹੂੰ।
ਭਾਜਪਾ ਇਹ ਵੇਖੇਗੀ ਪੱਲੜਾ ਕਿਹਦਾ ਭਾਰੀ ਹੈ।
ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਅਕਾਲੀ ਦਲ ਨਾਲ ਹੋਰ ਲੋਕ ਸ਼ਾਮਲ ਹੋ ਗਏ ਤੇ ਫਿਰ ਭਾਜਪਾ ਉਹਦੇ ਨਾਲ ਹੀ ਕਰੇਗੀ, ਉਸੇ ਨਾਲ ਕਰੇਗੀ ਜਿਹਦੀ ਸਥਿਤੀ ਮਜ਼ਬੂਤ ਹੋਏ।
ਜੀ।
ਇਹ ਜੋ ਕੁਝ ਹੋ ਰਿਹਾ ਨਾ, ਇਹ ਭਾਜਪਾ ਦੇ ਇਸ਼ਾਰਿਆਂ ਤੇ ਹੋ ਰਿਹਾ। ਅਕਾਲੀ ਦਲ ਦੇ ਲੀਡਰ ਇੰਜ ਜੋਗੇ ਆਪ ਨਹੀਂ ਹੈਗੇ ਬਿਲਕੁਲ।
ਜੀ।
ਸਭ ਉਹਨਾਂ ਦੇ ਇਸ਼ਾਰਿਆਂ ਤੇ ਹੋ ਰਿਹਾ। ਇਸ ਕਰਕੇ ਉਮੀਦ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖਬਰਾਂ ਲੱਗਣਗੀਆਂ ਵੀ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹ ਤੇ ਨਾਲ ਭਾਜਪਾ, ਇਹਨਾਂ ਦੋਵਾਂ ਦਾ ਅਲਾਇੰਸ ਹੋਏਗਾ। ਉਹਨਾਂ ਦੇ ਅਲਾਇੰਸ ਤੋਂ ਬਾਅਦ ਜਿੰਨੇ ਵੀ ਲਫਟੈਨ ਹੈਗੇ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਆਟੋਮੈਟਿਕਲੀ ਇਹਦੇ ਵਿੱਚ ਆ ਜਾਣਗੇ ਵੀ ਜਿੱਥੇ ਭਾਜਪਾ ਨਾਲ ਆ ਗਈ ਉੱਥੇ ਉਮੀਦਵਾਰ ਤਾਂ ਉਹਦੇ ਜਿੱਤਣੇ ਆ। ਉਹ ਆ ਗਏ, ਫਿਰ ਸੁਖਬੀਰ ਸਿੰਘ ਬਾਦਲ ਇਕੱਲਾ ਰਹਿ ਜਾਊਗਾ। ਉਹਦੇ ਵਾਸਤੇ ਇਹਨੂੰ ਆਪਣੇ ਨੂੰ ਜਾਂ ਚੁੱਪ ਕਰਕੇ ਘਰ ਬਹਿ ਜਾਊਗਾ ਜਾਂ ਆਪਣਾ ਅਕਾਲੀ ਦਲ ਵਿੱਚ ਮਰਜ ਕਰ ਲਊ। ਜੀ।
ਯਾਨੀ ਕਿ ਅਸੀਂ ਦੇਖ ਸਕਦੇ ਹਾਂ ਕਿ ਜਾਂ ਤਾਂ ਸੁਖਬੀਰ ਸਿੰਘ ਬਾਦਲ ਬੈਠ ਜਾਣਗੇ ਜਾਂ ਫਿਰ ਦੋਵੇਂ ਧਿਰ ਜਿਹੜੇ ਨੇ ਹੁਣ ਵੱਖਰੇ ਵੱਖਰੇ ਇਕੱਠੇ ਹੋ ਜਾਣਗੇ। ਅਕਾਲੀ ਦਲ ਦਾ ਭਵਿੱਖ ਕਿਤੇ ਨਾ ਕਿਤੇ ਇਸੇ ਦੋ ਗੱਲਾਂ ਦੇ ਆਲੇ ਦੁਆਲੇ ਮੰਡਰਾ ਰਿਹਾ ਹੋਇਆ ਨਜ਼ਰ ਆਵੇਗਾ।
ਜੀ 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 ਜੀ।
ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।